ਦੁੱਧ ਵਾਲੀ ਚਾਹ ਨਾਲ ਕਦੇ ਵੀ ਭੁੱਲਕੇ ਨਾ ਖਾਓ ਇਹ ਛੇ ਚੀਜ਼ਾਂ। ਦੁੱਧ ਵਾਲੀ ਚਾਹ 'ਚ ਕਈ ਕੰਪੋਨੈਂਟਸ ਹੁੰਦੇ ਹਨ ਜੋ ਖਾਸ ਤਰ੍ਹਾਂ ਦੇ ਭੋਜਨ ਨਾਲ ਰਿਐਕਸ਼ਨ ਕਰ ਸਕਦੇ ਹਨ। ਚਾਹ ਦੇ ਨਾਲ ਕੁਝ ਭੋਜਨ ਦਾ ਸੇਵਨ ਕਰਨ ਨਾਲ ਪੇਟ ਅਤੇ ਲੀਵਰ ਨਾਲ ਜੁੜੀਆਂ ਸਮੱਸਿਆਵਾਂ ਵਧਣ ਲੱਗਦੀਆਂ ਹਨ। ਇਸੇ ਲਈ ਆਓ ਅੱਜ ਜਾਣਦੇ ਹਾਂ ਦੁੱਧ ਵਾਲੀ ਚਾਹ ਦੇ ਨਾਲ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਟੋਸਟ ਦਾ ਸੇਵਨ ਨਾ ਕਰੋ। ਮੈਦੇ ਨਾਲ ਬਣੇ ਟੋਸਟ ਦਾ ਸੇਵਨ ਦੁੱਧ ਵਾਲੀ ਚਾਹ ਦੇ ਨਾਲ ਕਰਨ ਨਾਲ ਇਹ ਪੇਟ 'ਚ ਜਾ ਕੇ ਚਿਪਕਣ ਲੱਗਦਾ ਹੈ, ਜਿਸ ਨਾਲ ਬਦਹਜ਼ਮੀ ਹੁੰਦੀ ਹੈ। ਸਹੀ ਤਰੀਕੇ ਨਾਲ ਟੋਸਟ ਨਾ ਹਜ਼ਮ ਹੋਣ ਦੇ ਕਾਰਨ ਮਲ ਤਿਆਗ ਠੀਕ ਤਰ੍ਹਾਂ ਨਾਲ ਨਹੀਂ ਹੁੰਦਾ, ਜੋ ਕਿ ਕਬਜ਼ ਦੀ ਸਮੱਸਿਆ ਦਾ ਕਾਰਨ ਬਣ ਸਕਦਾ ਹੈ। ਹਲਦੀ ਨਾਲ ਬਣੇ ਫੂਡਸ। ਦੁੱਧ ਵਾਲੀ ਚਾਹ ਦੇ ਨਾਲ ਹਲਦੀ ਨਾਲ ਬਣੀਆਂ ਚੀਜ਼ਾਂ ਦਾ ਸੇਵਨ ਨੁਕਸਾਨਦਾਇਕ ਹੋ ਸਕਦਾ ਹੈ। ਇਹ ਇੱਕ ਦੂਜੇ ਨਾਲ ਮਿਲ ਕੇ ਸਰੀਰ 'ਚ ਰਿਐਕਟ ਕਰ ਸਕਦੇ ਹਨ, ਜਿਸ ਨਾਲ ਪਾਚਨ ਸੰਬੰਧਿਤ ਸਮੱਸਿਆਵਾਂ ਹੋ ਸਕਦੀਆਂ ਹਨ। ਠੰਡੀਆਂ ਚੀਜ਼ਾਂ ਨਾ ਖਾਓ। ਦੁੱਧ ਵਾਲੀ ਚਾਹ ਦੇ ਨਾਲ ਠੰਡੀਆਂ ਚੀਜ਼ਾਂ ਦਾ ਸੇਵਨ ਨੁਕਸਾਨਦਾਇਕ ਹੋ ਸਕਦਾ ਹੈ। ਅਜਿਹੇ 'ਚ ਪੇਟ 'ਚ ਠੰਡੀ ਅਤੇ ਗਰਮ ਤਸੀਰ ਵਾਲੀਆਂ ਚੀਜ਼ਾਂ ਇਕੱਠੇ ਪੇਟ ਲਈ ਸਮੱਸਿਆ ਬਣ ਸਕਦੀਆਂ ਹਨ। ਬੇਸਣ ਵਾਲੇ ਫੂਡਸ। ਚਾਹ ਦੇ ਨਾਲ ਬੇਸਣ ਦੇ ਪਕੌੜੇ ਖਾਣ ਨਾਲ ਤੁਹਾਡੀ ਸਿਹਤ ਨੂੰ ਨੁਕਸਾਨ ਹੋ ਸਕਦਾ ਹੈ। ਅਜਿਹੇ 'ਚ ਬੇਸਣ ਦੇ ਪਕੌੜੇ ਦਾ ਸੇਵਨ ਕਰਨ ਨਾਲ ਸਰੀਰ ਦੀ ਪੋਸ਼ਕ ਤੱਤਾਂ ਨੂੰ ਅਬਜ਼ਰਵ ਕਰਨ ਦੀ ਸਮਰੱਥਾ ਘੱਟ ਹੋ ਸਕਦੀ ਹੈ। ਨਿੰਬੂ ਨਾਲ ਬਣੀਆਂ ਚੀਜ਼ਾਂ। ਚਾਹ ਦੇ ਨਾਲ ਨਿੰਬੂ ਜਾਂ ਇਸ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਐਸਿਡ ਰਿਫਲੈਕਸ ਹੋਣ ਦੇ ਨਾਲ ਪਾਚਨ ਤੰਤਰ 'ਚ ਵੀ ਸਮੱਸਿਆ ਹੋ ਸਕਦੀ ਹੈ। ਉਬਲੇ ਅੰਡੇ ਨਾ ਖਾਓ। ਚਾਹ ਦੇ ਨਾਲ ਉਬਲੇ ਹੋਏ ਅੰਡੇ ਦਾ ਸੇਵਨ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਹ ਪ੍ਰੋਟੀਨ ਦਾ ਚੰਗਾ ਸਰੋਤ ਮੰਨਿਆ ਜਾਂਦਾ ਹੈ ਅਤੇ ਚਾਹ ਦੇ ਨਾਲ ਇਹਨਾਂ ਦਾ ਸੇਵਨ ਨੁਕਸਾਨਦਾਇਕ ਹੋ ਸਕਦਾ ਹੈ। ਦੁੱਧ ਵਾਲੀ ਚਾਹ ਦੇ ਨਾਲ ਇਹਨਾਂ ਚੀਜ਼ਾਂ ਦਾ ਸੇਵਨ ਬਿਲਕੁਲ ਵੀ ਨਾ ਕਰੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਦੁੱਧ ਵਾਲੀ ਚਾਹ ਨਾਲ ਕਦੇ ਵੀ ਭੁੱਲਕੇ ਨਾ ਖਾਓ ਇਹ ਛੇ ਚੀਜ਼ਾਂ। ਦੁੱਧ ਵਾਲੀ ਚਾਹ 'ਚ ਕਈ ਕੰਪੋਨੈਂਟਸ ਹੁੰਦੇ ਹਨ ਜੋ ਖਾਸ ਤਰ੍ਹਾਂ ਦੇ ਭੋਜਨ ਨਾਲ ਰਿਐਕਸ਼ਨ ਕਰ ਸਕਦੇ ਹਨ। ਚਾਹ ਦੇ ਨਾਲ ਕੁਝ ਭੋਜਨ ਦਾ ਸੇਵਨ ਕਰਨ ਨਾਲ ਪੇਟ ਅਤੇ ਲੀਵਰ ਨਾਲ ਜੁੜੀਆਂ ਸਮੱਸਿਆਵਾਂ ਵਧਣ ਲੱਗਦੀਆਂ ਹਨ। ਇਸੇ ਲਈ ਆਓ ਅੱਜ ਜਾਣਦੇ ਹਾਂ ਦੁੱਧ ਵਾਲੀ ਚਾਹ ਦੇ ਨਾਲ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਟੋਸਟ ਦਾ ਸੇਵਨ ਨਾ ਕਰੋ। ਮੈਦੇ ਨਾਲ ਬਣੇ ਟੋਸਟ ਦਾ ਸੇਵਨ ਦੁੱਧ ਵਾਲੀ ਚਾਹ ਦੇ ਨਾਲ ਕਰਨ ਨਾਲ ਇਹ ਪੇਟ 'ਚ ਜਾ ਕੇ ਚਿਪਕਣ ਲੱਗਦਾ ਹੈ, ਜਿਸ ਨਾਲ ਬਦਹਜ਼ਮੀ ਹੁੰਦੀ ਹੈ। ਸਹੀ ਤਰੀਕੇ ਨਾਲ ਟੋਸਟ ਨਾ ਹਜ਼ਮ ਹੋਣ ਦੇ ਕਾਰਨ ਮਲ ਤਿਆਗ ਠੀਕ ਤਰ੍ਹਾਂ ਨਾਲ ਨਹੀਂ ਹੁੰਦਾ, ਜੋ ਕਿ ਕਬਜ਼ ਦੀ ਸਮੱਸਿਆ ਦਾ ਕਾਰਨ ਬਣ ਸਕਦਾ ਹੈ।
ਹਲਦੀ ਨਾਲ ਬਣੇ ਫੂਡਸ। ਦੁੱਧ ਵਾਲੀ ਚਾਹ ਦੇ ਨਾਲ ਹਲਦੀ ਨਾਲ ਬਣੀਆਂ ਚੀਜ਼ਾਂ ਦਾ ਸੇਵਨ ਨੁਕਸਾਨਦਾਇਕ ਹੋ ਸਕਦਾ ਹੈ। ਇਹ ਇੱਕ ਦੂਜੇ ਨਾਲ ਮਿਲ ਕੇ ਸਰੀਰ 'ਚ ਰਿਐਕਟ ਕਰ ਸਕਦੇ ਹਨ, ਜਿਸ ਨਾਲ ਪਾਚਨ ਸੰਬੰਧਿਤ ਸਮੱਸਿਆਵਾਂ ਹੋ ਸਕਦੀਆਂ ਹਨ। ਠੰਡੀਆਂ ਚੀਜ਼ਾਂ ਨਾ ਖਾਓ। ਦੁੱਧ ਵਾਲੀ ਚਾਹ ਦੇ ਨਾਲ ਠੰਡੀਆਂ ਚੀਜ਼ਾਂ ਦਾ ਸੇਵਨ ਨੁਕਸਾਨਦਾਇਕ ਹੋ ਸਕਦਾ ਹੈ। ਅਜਿਹੇ 'ਚ ਪੇਟ 'ਚ ਠੰਡੀ ਅਤੇ ਗਰਮ ਤਸੀਰ ਵਾਲੀਆਂ ਚੀਜ਼ਾਂ ਇਕੱਠੇ ਪੇਟ ਲਈ ਸਮੱਸਿਆ ਬਣ ਸਕਦੀਆਂ ਹਨ। ਬੇਸਣ ਵਾਲੇ ਫੂਡਸ। ਚਾਹ ਦੇ ਨਾਲ ਬੇਸਣ ਦੇ ਪਕੌੜੇ ਖਾਣ ਨਾਲ ਤੁਹਾਡੀ ਸਿਹਤ ਨੂੰ ਨੁਕਸਾਨ ਹੋ ਸਕਦਾ ਹੈ। ਅਜਿਹੇ 'ਚ ਬੇਸਣ ਦੇ ਪਕੌੜੇ ਦਾ ਸੇਵਨ ਕਰਨ ਨਾਲ ਸਰੀਰ ਦੀ ਪੋਸ਼ਕ ਤੱਤਾਂ ਨੂੰ ਅਬਜ਼ਰਵ ਕਰਨ ਦੀ ਸਮਰੱਥਾ ਘੱਟ ਹੋ ਸਕਦੀ ਹੈ। ਨਿੰਬੂ ਨਾਲ ਬਣੀਆਂ ਚੀਜ਼ਾਂ। ਚਾਹ ਦੇ ਨਾਲ ਨਿੰਬੂ ਜਾਂ ਇਸ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਐਸਿਡ ਰਿਫਲੈਕਸ ਹੋਣ ਦੇ ਨਾਲ ਪਾਚਨ ਤੰਤਰ 'ਚ ਵੀ ਸਮੱਸਿਆ ਹੋ ਸਕਦੀ ਹੈ। ਉਬਲੇ ਅੰਡੇ ਨਾ ਖਾਓ। ਚਾਹ ਦੇ ਨਾਲ ਉਬਲੇ ਹੋਏ ਅੰਡੇ ਦਾ ਸੇਵਨ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਹ ਪ੍ਰੋਟੀਨ ਦਾ ਚੰਗਾ ਸਰੋਤ ਮੰਨਿਆ ਜਾਂਦਾ ਹੈ ਅਤੇ ਚਾਹ ਦੇ ਨਾਲ ਇਹਨਾਂ ਦਾ ਸੇਵਨ ਨੁਕਸਾਨਦਾਇਕ ਹੋ ਸਕਦਾ ਹੈ। ਦੁੱਧ ਵਾਲੀ ਚਾਹ ਦੇ ਨਾਲ ਇਹਨਾਂ ਚੀਜ਼ਾਂ ਦਾ ਸੇਵਨ ਬਿਲਕੁਲ ਵੀ ਨਾ ਕਰੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ daily health.